ਫਿਰ ਵਿੱਚ ਮੈਂ
ਬਟ ਤੁਹਾਨੂੰ ਦੋਹਾਂ ਨੂੰ ਟਾਈਮ ਮਿਲਦਾ ਹੈ? ਮਿਲ ਜਾਂਦਾ ਆ? ਤਿੰਨ ਜਵਾਕ ਨੇ, ਉਹਨਾਂ ਨੂੰ ਲਾਈਕ ਦੋਹਾਂ ਨੂੰ ਕਹਿੰਦੇ ਨਾ ਕਿ ਅ, ਕਈ ਵਾਰੀ ਕੀ ਹੁੰਦਾ, ਸਾਰੀ ਜ਼ਿੰਮੇਵਾਰੀ ਦੇ ਵਿੱਚ ਨਾ ਕਪਲਸ ਕਈ ਵਾਰੀ ਆ- ਆਪ ਜੋ ਟਾਈਮ ਚਾਹੁੰਦੇ ਨੇ, ਚਾਹੇ ਆਪ ਬਹਿ ਕੇ ਗੱਲ ਕਰਨੀ ਜਾਂ ਕੁਛ, ਉਹ ਟਾਈਮ ਮਿਲ ਪਾਉਂਦਾ?
ਜੀ ਜੀ। ਦੇਖੋ, ਐਕਚੁਅਲੀ ਕੀ ਹੈ ਨਾ, ਅਸੀਂ ਸਾਡਾ ਬਹੁਤ ਜ਼ਿਆਦਾ ਕੀ ਆ, ਅਸੀਂ ਪੰਜੇ ਜਾਣੇ ਨਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਉਹ ਆ ਘੁਲੇ ਮਿਲੇ ਹੋਏ, ਤੇ ਮੈਨੂੰ ਇੱਦਾਂ ਲੱਗਦਾ ਕਿ ਅਸੀਂ ਅਸੀਂ ਤਾਂ ਜਦੋਂ ਦਾ ਏਕਮ ਪੈਦਾ ਹੋਇਆ ਵਾ, ਤੇ ਏਕਮ is now seventeen, ਸਤਾਰਾਂ ਸਾਲਾਂ ਦਾ ਹੋ ਗਿਆ ਏਕਮ, ਤੇ ਅਸੀਂ ਕਿਉਂਕਿ ਸਾਡੀ ਵੀ ਇਹ ਛੋਟੀ ਸੀ, ਸਾਡਾ ਵਿਆਹ ਬਹੁਤ ਅਰਲੀ ਹੋਇਆ ਵਾ, ਤੇ ਇੱਕ ਦਿਨ ਵੀ ਇੱਦਾਂ ਨਹੀਂ ਹੋਇਆ ਕਿ ਮੇਰੀ ਵਾਈਫ ਇੱਕ ਦਿਨ ਵੀ ਨਹੀਂ ਕਿਹਾ ਵੀ ਕਿਤੇ ਅਸੀਂ ਬੱਚਾ ਛੱਡ ਕੇ ਕਿਤੇ ਬਾਹਰ ਗਏ ਹੋਏ।
ਹੂੰ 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 ਜੀ ਜੀ ਹੂੰ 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 ਬਿਲਕੁਲ ਬਿਲਕੁਲ। ਹਾਂ।
ਉਸ ਤੋਂ ਬਾਅਦ ਸਾ ਉਹਨੇ ਤਾਂ ਲਿਖੇ ਹੋਏ ਨੇ, ਅਸੀਂ ਦੋ ਡਿਨਰ ਕੀਤੇ ਨੇ ਬਾਹਰ, ਇੱਕ ਦਿਨ ਦੋ ਵਾਰੀ ਡਿਨਰ ਕਰਨ ਗਏ ਆ ਬਾਹਰ, ਤੇ ਵੀ ਆਪਾਂ ਟੂ ਟਾਈਮਸ ਹੈ ਨਾ। ਐਂਡ ਏਕਮ ਹੁਣੀ ਵੀ ਜਾਣਦੇ ਆ, ਹੁਣ ਏਕਮ ਵੱਡਾ ਹੋ ਗਿਆ ਤਾਂ ਉਹ ਆਲਵੇਜ਼ ਕਹਿੰਦਾ ਕਿ ਮੰਮਾ ਤੁਸੀਂ ਜਾਇਓ ਪਾਪਾ ਨਾਲ ਡਿਨਰ ਜਾਓ, ਤੁਸੀਂ ਇੱਧਰ ਜਾਓ, ਤੁਸੀਂ ਉੱਧਰ ਜਾਇਓ ਕੋਈ।
ਹੂੰ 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 ਕਿਉਂਕਿ ਬੱਚੇ ਬੱਚੇ ਉਹ ਉਹ ਵੱਡਾ ਹੋ ਰਿਹਾ ਨਾ ਇੱਕ, ਉਹਨੂੰ ਸਮਝ ਆਉਂਦਾ ਕਿ ਕਿ ਹਾਂ।
ਹਾਂ, ਹੁਣ ਸਮਝ ਉਹ ਕਹਿੰਦਾ ਕਹਿੰਦਾ ਤੁਸੀਂ ਤੁਸੀਂ ਜਾਇਆ ਕਰੋ, ਤੁਸੀਂ ਇੱਦਾਂ ਨਹੀਂ।
ਹੂੰ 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 ਹੂੰ
ਹੁਣ ਵੀ ਤੁਸੀਂ ਬਲੀਵ ਕਰਿਓ, ਆ ਪ੍ਰਮੋਸ਼ਨ ਦੇ ਲਈ ਆਉਣਾ ਸੀਗਾ ਉਰੇ, ਅਤੇ ਰਵਨੀਤ ਅਤੇ ਗੁਰਬਾਜ਼ ਨਾਲ ਆਏ ਸੀ ਚਿੰਦੇ ਦੇ, ਏਕਮ ਉੱਧਰ ਸੀਗਾ ਅਤੇ ਉਹ ਉਹ ਤਾਂ ਉਹਨੂੰ ਛੱਡ ਕੇ ਆ ਕੇ ਨਹੀਂ ਸੀ ਰਾਜੀ।
ਹੂੰ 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 ਹੂੰ
ਉਹਨੂੰ ਤਾਂ ਪਹਿਲਾਂ ਪਹਿਲਾਂ ਪੂਰਾ ਹੀ ਕੈਂਸਲ ਕਰਤਾ ਸੀ। ਉਹ ਕਹਿੰਦੀ ਵੀ ਏਕਮ ਨੂੰ ਕਿਉਂ ਛੱਡ ਕੇ ਜਾਵਾਂਗੇ। ਮੈਂ ਕਿਹਾ ਯਾਰ ਏਕਮ ਇਕੱਲਾ ਥੋੜ੍ਹੀ ਆ, ਉੱਥੇ ਸਾਡੇ ਹੈਗੇ ਨੇ ਸਾਰੇ ਬੰਦੇ ਉੱਥੇ।
ਹੂੰ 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 ਬਿਲਕੁਲ। ਹੂੰ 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 ਹੂੰ
ਮੈਂ ਕਿਹਾ ਕੋਈ ਐਡੀ ਕੀ ਪ੍ਰੋਬਲਮ ਆ? ਕਹਿੰਦੇ ਨਹੀਂ, ਕਹਿੰਦੀ ਮੈਂ ਤਾਂ ਇਹਨੂੰ ਛੱਡ ਕੇ ਨਹੀਂ ਜਾਣਾ ਹੈਗਾ। ਏਕਮ ਨੇ ਬੜਾ ਕਿਹਾ, ਮਸਾਂ ਹੀ ਉਹ ਆਈ, ਮਤਲਬ ਉਰੇ ਆ ਕੇ ਵੀ ਉਹਦਾ ਸਾਰਾ ਧਿਆਨ ਉੱਥੇ ਹੀ ਸੀ ਵੀ ਏਕਮ ਉੱਥੇ ਆ, ਏਕਮ ਉੱਥੇ ਆ।
ਹੂੰ
ਨਾਲੇ ਪੰਜ ਛੇ ਦਿਨ ਸੀਗੇ ਅਸੀਂ।
ਅੱਛਾ।
ਸੋ ਉਹ ਨੋ ਡਾਊਟ ਕਿ ਸਾਨੂੰ ਅਸੀਂ ਤਾਂ ਉਹਨਾਂ ਇਹ ਨਹੀਂ ਇਹ ਕਹਿ ਨਹੀਂ ਸਕਦੇ ਹੈਗੇ ਵੀ ਵੀ ਸਾਨੂੰ ਉਨਾ ਟਾਈਮ ਮਿਲਦਾ ਜਾਂ ਨਹੀਂ ਮਿਲਦਾ, ਬਟ ਐਂ ਆ ਕਿ ਅਸੀਂ ਇਕੱਠੇ ਹੀ ਹੁੰਦੇ ਹਾਂ, ਅਸੀਂ ਵੀ ਸਪੈਂਡ ਟਾਈਮ ਅਤੇ ਬਟ ਆਪ ਹੀ ਅਸੀਂ ਕਦੇ ਇੰਨਾ ਨਹੀਂ ਚਾਹਿਆ ਕਿ ਯਾਰ ਅਸ ਅਸੀਂ ਇਕੱਲੇ ਹਫ਼ਤੇ ਲਈ ਘੁੰਮਣ ਚਲੇ ਜਾਈਏ ਜਾਂ ਕੁਛ ਇੱਦਾਂ ਹੈ ਨਾ।
ਹੂੰ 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 ਹੂੰ।
ਅਤੇ ਬਟ ਸਾਨੂੰ ਬੱਚਿਆਂ ਨਾਲ ਵਧੀਆ ਲੱਗਦਾ।